ਮਿਰਗੀ, ਮਾਇਗ੍ਰੇਨ, ਕਾਲੀ ਖੰਘ, ਹਿਚਕੀ ਵਗੈਰਾ ਦੀ ਦਵਾਈ ਦਿੱਤੀ ਜਾਂਦੀ ਆ। 99% ਸਫਲ ਤੇ ਫਰੀ ਆਫ ਕਾਸਟ, ਕੋਈ ਪੈਸੇ ਨਹੀਂ ਇਹਦੇ। ਤੇ ਪਹਿਲੀ ਤਾਂ ਗੱਲ ਇਹ ਆਪਾਂ ਸਮਝ ਲਈਏ ਮਿਰਗੀ ਕੀ ਆ, ਹੁੰਦੀ ਕਿਉਂ ਆ। ਜਦੋਂ ਕੋਈ ਬੱਚਾ ਛੋਟਾ ਹੁੰਦਾ, ਉਹਨੂੰ ਆਪਾਂ ਤਾਹਾਂ ਉਛਾਲਦੇ ਹਾਂ, ਚੱਕਦੇ ਹਾਂ, ਉਹਦਾ ਬ੍ਰੇਨ ਆ ਜਿਹੜਾ, ਦਿਮਾਗ ਅੰਦਰੋਂ ਵਾਈਬ੍ਰੇਟ ਹੁੰਦਾ, ਵੱਜਦਾ। ਨਾਲੇ ਤਾਂ ਉਹਦੇ ਨਾਲ ਜਵਾਕ ਮੰਦਬੁੱਧੀ ਹੁੰਦਾ, ਨਾਲੇ ਉਹ ਚੀਜ਼ ਨਾਲ ਜਵਾਕਾਂ ਨੂੰ ਮਿਰਗੀ ਹੋ ਸਕਦੀ ਹੈ, ਹੋਰ ਵੀ ਬਹੁਤੀਆਂ ਦਿਮਾਗ ਦੀਆਂ ਬਿਮਾਰੀਆਂ। 6 ਮਹੀਨੇ ਤੱਕ ਗਰਦਨ ਨੂੰ ਪੂਰਾ ਸਹਾਰਾ ਦੇ ਕੇ ਚੱਕੋ, ਜਿੰਨਾ ਚਿਰ ਉਹ ਗਰਦਨ ਚੱਕਣ ਦੇ ਯੋਗ ਨਹੀਂ। ਹਿਲਾਓ ਨਾ, ਇਸ ਤਰ੍ਹਾਂ ਭੜਕਾ ਕੇ ਹਵਾ 'ਚ ਨਾ ਚੱਕੋ, ਨਾ ਹੀ ਸ਼ਾਰਪ ਤੇਜ਼ ਹਿਲਾਓ ਐ, ਜਿੰਨਾ ਹੋ ਸਕੇ ਸਲੋਲੀ ਸਲੋਲੀ ਰੱਖੋ। ਗੱਡੀਆਂ 'ਚ ਵੀ ਘੱਟ ਲੈ ਕੇ ਜਾਓ, ਝਟਕਾ ਪੈ ਗਿਆ। ਬੱਚੇ ਨੇ 6-7 ਸਾਲ ਦੀ ਉਮਰ ਤੱਕ ਉਹਨਾਂ ਨੂੰ ਕਿਚਨ 'ਚ ਨਾ ਵਾੜੋ ਗਲਤੀ ਨਾਲ ਵੀ। ਤੇਜ਼ ਫਰੈਗਰੈਂਸ, ਜਿਵੇਂ ਤੇਜ਼ ਖੁਸ਼ਬੂ ਕਹਿ ਦਿੰਦੇ ਆਪਾਂ, ਉਹਨਾਂ ਚੀਜ਼ਾਂ ਤੋਂ ਵੀ ਬੱਚਿਆਂ ਨੂੰ ਬਚਾਉਣਾ ਚਾਹੀਦਾ। ਪਰਫਿਊਮ ਹੋ ਗਏ, ਇਹਨਾਂ ਤੋਂ ਬਚਾਓ, ਸੈਂਟ ਕਹਿ ਲਓ, ਇਹਨਾਂ ਚੀਜ਼ਾਂ ਤੋਂ ਬਚਾਉਣਾ ਚਾਹੀਦਾ। ਔਰ ਫਾਸਟ ਫੂਡ ਵੱਲ ਬਹੁਤਾ ਧਿਆਨ ਨਹੀਂ ਦੇਣਾ ਚਾਹੀਦਾ। ਤੇ ਇਹ ਸ਼ਾਰਟਕਟ 'ਚ ਦੱਸ ਦਿਆਂ, ਇਹ ਮਿਰਗੀ ਦੀ ਦਵਾਈ ਹੈ ਜੀ। ਇਹ ਦੇਖੋ, ਤੁਹਾਨੂੰ ਮੈਂ ਸੁੰਘ ਕੇ ਦਿਖਾਉਣਾ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਆਹ ਦੇਖੋ, ਪੂਰੀ ਤਰ੍ਹਾਂ ਨਾਲ ਸੁੰਘੀ ਗਈ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ, ਕਿਉਂਕਿ ਮੈਂ ਤਾਂ ਆਪ ਇਹਨੂੰ ਐਵਰੀ ਵੀਕ ਤੋਂ ਵੀ 3 ਦਿਨ ਪਹਿਲਾਂ ਜਦੋਂ ਬਣਾਉਂਦੇ ਆ, ਉਦੋਂ ਸੁੰਘਦੇ ਆ ਇਹਨੂੰ। ਨਾਨ ਵੈਜ ਚੀਜ਼ਾਂ, ਆਂਡਾ, ਮੀਟ, ਸ਼ਰਾਬ ਬਿਲਕੁਲ ਵੀ ਨਹੀਂ ਵਰਤਣੀ। ਔਰ ਜਿਹੜੇ ਕੋਲਡ ਡਰਿੰਕ ਨੇ, ਸੌਫਟ ਡਰਿੰਕ, ਜਿਨ੍ਹਾਂ ਦੇ ਵਿੱਚ ਗੈਸ ਜਿਹੀ ਹੁੰਦੀ ਆ, ਜਿਵੇਂ ਕੋਕਾ ਕੋਲਾ, ਪੈਪਸੀ ਵਗੈਰਾ, ਇਹ ਚੀਜ਼ਾਂ ਨਾ ਵਰਤੋ। ਸਿੰਥੈਟਿਕ ਚੀਜ਼ਾਂ ਤੋਂ ਬਚੋ, ਨਾਰਮਲ ਜੂਸ ਪੀ ਲਓ, ਡੱਬਾ ਬੰਦ ਚੀਜ਼ਾਂ ਘੱਟ ਖਾਓ। ਪਰਫਿਊਮ ਆ ਜਿਹੜਾ, ਸੈਂਟ, ਉਹ ਬਿਲਕੁਲ ਨਾ ਵਰਤੋ ਤੁਸੀਂ ਮਿਰਗੀ ਵਾਲੇ ਸਪੈਸ਼ਲੀ। ਐਂਡ ਆਵਾਜ਼ ਆਉਂਦੀ ਹੈ? ਸਹੀ ਹੈ। ਦੂਸਰੀ ਗੱਲ, ਕਿਚਨ 'ਚ ਨਹੀਂ ਜਾਣਾ, ਮਿਰਚਾਂ ਤੋਂ ਬਹੁਤ ਜ਼ਿਆਦਾ ਹੁੰਦੀ ਹੈ ਬਿਮਾਰੀ। ਜਦੋਂ ਮਿਰਚਾਂ ਭਾਂਡੇ 'ਚ ਪਾਉਂਦੇ ਆ, ਚੜ੍ਹ ਜੇ, ਉਦੋਂ ਬਹੁਤ ਹੁੰਦੀ ਹੈ ਕਿ ਛਿੱਕ ਵੱਜਦੀ ਨਹੀਂ ਰੋਕਣੀ, ਨਕਸੀਰ ਜਿਹਨੂੰ ਫੁੱਟਦੀ ਹੈ ਫੁੱਟੀ ਜਾਣ ਦੋ, ਹਟਾਓ ਨਾ। ਜਦੋਂ ਇਹ ਰੋਕਦੇ ਹੋ ਤੁਸੀਂ, ਇਹਦੇ ਨਾਲ ਵੀ ਹੁੰਦੀ ਹੈ। ਬਾਕੀ ਬਹੁਤੀਆਂ ਜ਼ਿਆਦਾ ਦਵਾਈਆਂ ਖਾਈ ਜਾਣੀਆਂ, ਉਹਦਾ ਵੀ ਸਾਈਡ ਇਫੈਕਟ ਹੁੰਦਾ, ਡਿਪਰੈਸ਼ਨ ਨਾਲ ਵੀ ਹੋ ਜਾਂਦੀ ਹੈ ਇਹ। ਸੋ ਡਿਪਰੈਸ਼ਨ ਤੋਂ ਵੀ ਬਚੋ। ਬਸ ਇਹੀ ਆ ਪਰਹੇਜ਼ ਇਹ ਚੀਜ਼ਾਂ ਦੇ। ਬਾਕੀ ਹੁਣ ਆਪਾਂ ਸ਼ੁਰੂ ਕਰਦੇ ਹਾਂ ਦਵਾਈ ਦੇਣੀ। ਤੇ ਜਿਹੜੇ ਦੂਰੋਂ ਆਏ ਨੇ ਵਿਚਾਰੇ, ਆਪਾਂ ਉਹਨਾਂ ਨੂੰ ਤੋਰੀਏ।
ਆਵਾਜ਼ ਸੈੱਟ ਆ ਵੀ ਨਿੱਕੂ?
ਜਿਹੜੀ ਹਿਚਕੀ ਦਵਾਈ ਉਹ ਬੰਦਾ ਆਪ ਆ ਕੇ ਜਿਹੜਾ ਹਿਚਕੀ ਵਾਲਾ ਹੈਗਾ ਵੀ ਉਹਨੂੰ ਆਪ ਨੂੰ ਲੈ ਜਾ ਸਕਦੇ।
ਹਾਂਜੀ। ਹਾਂ ਹਾਂ, ਲੈ ਜਾਓ ਦਵਾਈ ਲੈ ਜਾਓ। ਹਿਚਕੀ ਪਈ ਹੈ? ਹਿਚਕੀ ਵਾਲੀ? ਹਾਂ ਪਈ ਆ, ਲੈ ਜਾਇਓ ਜੀ, ਕੋਈ ਗੱਲ ਨਹੀਂ, ਦੇ ਦਾਂਗੇ।
ਆ ਜਸ਼ਨ ਦੀ ਪਾਓ, ਜਸ਼ਨ ਦੀ ਬੈਠੋ ਜੀ।
ਰੋਟੀ ਖਾਂਦੀ ਹੈ ਨਾ ਜਦੋਂ,
ਹਿਚਕੀ ਤਾਂ ਏਡੀ ਮਾੜੀ ਬਿਮਾਰੀ ਹੈ, ਇਹ ਤਾਂ ਲੋਕਾਂ ਦੀ ਜਾਨ ਲੈ ਲੈਂਦੀ ਆ।
ਰੋਟੀ ਖਾਂਦੀ ਹੈ ਨਾ, ਜਦੋਂ ਰੋਟੀ ਖਾ ਕੇ ਵਿਚਾਰ ਦੀ ਆ।
ਹਾਂ ਹਾਂ ਹਾਂ, ਲਓ ਲਓ, ਜ਼ਰੂਰ ਫਾਇਦਾ ਉਠਾਓ ਇਹ ਚੀਜ਼ਾਂ ਦਾ ਜਿਹੜੀਆਂ ਤੁਹਾਨੂੰ ਮਿਲਦੀਆਂ ਨੇ।
ਸਰ, ਤੁਸੀਂ ਚਾਹ ਦੱਸੀ ਹੈ ਖਮੀਰਾ ਹਾਂਜੀ, ਠੀਕ ਹੈ ਇਹ?
ਹਾਂ ਹਾਂ ਹਾਂ, ਠੀਕ ਹੈ ਜੀ, ਵਧੀਆ। ਇਹ ਯੂਨਾਨੀ ਮੈਡੀਸਿਨ ਆ, ਆਯੁਰਵੈਦ ਨਹੀਂ ਹੈ, ਯੂਨਾਨੀ ਹੈ, ਦਿਮਾਗ ਨੂੰ ਤਾਕਤ ਦਿੰਦੀ ਹੈ। ਇਹ 'ਤੇ ਆ ਲਿਖਿਆ ਵੀ ਹੋਣਾ, ਹਿਰਦਿਆ ਤਥਾ, ਮੈਨੂੰ ਹਿੰਦੀ ਥੋੜ੍ਹੀ ਜਿਹੀ ਘੱਟ ਆਉਂਦੀ ਆ, ਮਸਤਿਸ਼ਕ ਕੋ ਸ਼ਕਤੀ ਦੇਤਾ ਹੈ, ਸਮਾਨਿਆ ਦੁਰਬਲਤਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆ ਪੜ੍ਹਦੀ ਸਤਿੰਦਰ, ਕੀ ਇਹਤੇ ਲਿਖਿਆ ਵੀ ਹੋਇਆ।
ਕੋਈ ਨਾ ਹਾਂਜੀ ਹਾਂਜੀ।
ਪਹਿਲਾਂ ਕਦੋਂ ਆਏ? ਪਹਿਲੋਂ ਆਏ ਹੋ ਤੁਸੀਂ?
19 ਜੁਲਾਈ ਨੂੰ ਆਏ ਸੀ ਤੁਸੀਂ।
ਕੌਣ ਆ ਜੀ ਤੁਹਾਡਾ ਕਿ
ਬੈਠ ਜਾਓ, ਬੈਠ ਜਾਓ,
ਬੇਟਾ।
ਕਿੱਦਾਂ ਅੱਗੇ ਨਾਲੋਂ?
ਠੀਕ ਹੈ।
ਕਿੰਨਾ ਟਾਈਮ ਹੋ ਗਿਆ?
ਬੈਠ ਜਾਓ ਆਰਾਮ ਨਾਲ ਬਹਿ ਕੇ।
ਬਹਿ ਜਾਓ ਜੀ, ਬਹਿ ਜਾਓ। ਕਿੰਨਾ ਟਾਈਮ ਹੋ ਗਿਆ?
ਕਾਫੀ ਟਾਈਮ ਹੋ ਗਿਆ ਮੈਨੂੰ ਤਾਂ, ਹੋ ਗਏ ਕਈ ਸਾਲ ਹੋ ਗਏ।
ਨਹੀਂ ਨਹੀਂ, ਦਵਾਈ ਤਾਂ ਆਪਣੇ ਕੋਲੋਂ ਲੈ ਕੇ ਜਾਂਦੇ ਨੇ।
ਹਾਂਜੀ, ਇੱਕ ਵਾਰੀ ਲੈ ਕੇ ਗਈ ਹਾਂਜੀ।
ਇੱਕ ਵਾਰੀ 1 ਮੰਥ ਹੋ ਗਿਆ ਜੀ।
ਹਾਂਜੀ, ਉੱਪਰ ਹੀ ਹੋ ਗਿਆ ਹਾਂਜੀ, ਹਜੇ ਚੱਲਦੀ ਆ, ਡਾਕਟਰ ਨੇ ਥੋੜੀ ਦਵਾਈ ਘਟਾ ਦਿੱਤੀ।
ਅੰਗਰੇਜ਼ੀ ਚੱਲਦੀ ਆ? ਉਹ ਘਟਾਉਂਦੇ ਘਟਾਉਂਦੇ ਨਾ ਤੁਸੀਂ ਡਾਕਟਰ ਨੂੰ ਕਹਿ ਕੇ ਬੰਦ ਕਰਾਓ, ਜੇ ਨਾ ਕਰੇ ਤਾਂ ਤੁਸੀਂ ਪੂਰੇ 3 ਮਹੀਨਿਆਂ ਬਾਅਦ ਬੰਦ ਕਰਨੀ ਦਵਾਈ ਸ਼ੁਰੂ ਕਰਨੀ ਆ।
ਹਾਂਜੀ ਹਾਂਜੀ, ਵੈਸੇ ਘੱਟ ਕਰਤੀ ਉਹਨਾਂ ਨੇ।
ਹਾਂ, ਘਟਾਓ ਤੁਸੀਂ। ਆ ਲਓ ਜਿਵੇਂ
ਸਰ, ਪਿੱਛੇ ਨਾ ਡੱਕੇ ਜਿਹੇ ਰਹਿ ਗਏ ਸੀਗੇ, ਇੱਕੋ ਜਦੋਂ ਸੁੰਘਦਾ ਉਦੋਂ ਬਾਅਦ ਛਿੱਕਾਂ ਆਉਣ ਲੱਗ ਜਾਂਦੀਆਂ।
ਵਧੀਆ ਗੱਲ ਆ, ਛਿੱਕ ਆਉਣੀ ਮਿਰਗੀ 'ਚ ਚੰਗੀ ਗੱਲ ਆ। ਮੈਂ ਪਹਿਲਾਂ ਵੀ ਬੋਲ ਕੇ ਹਟਿਆ, ਛਿੱਕ ਆਉਣੀ ਚੰਗੀ ਗੱਲ ਆ।
ਠੀਕ
ਡੱਕੇ ਜਿਹੜੇ ਰਹਿ ਗਏ ਉਹ ਸਾਨੂੰ ਵਾਪਸ ਦੇ ਜਿਓ, ਅਸੀਂ ਉਹਨੂੰ ਦੁਬਾਰਾ ਖਰਲ ਕਰਾਂਗੇ।
ਠੀਕ ਹੈ।
ਇਹ ਤਾਂ ਬਹੁਤ ਖਰਲ ਕੀਤੀ ਹੋਈ ਦਵਾਈ ਆ।
ਠੀਕ ਹੈ ਜੀ।
ਖਰਲ ਦੇ ਨਾਲ ਇਹਦੇ ਬੰਦਗੀ ਵੀ ਕੀਤੀ ਹੁੰਦੀ ਆ, ਰੱਬ ਦਾ ਆਸ਼ੀਰਵਾਦ ਵੀ ਹੁੰਦਾ, ਤਾਂ ਕਰਕੇ ਇਹਦੇ ਨਾਲ ਬੰਦਾ ਠੀਕ ਤਕਰੀਬਨ ਹੋ ਹੀ ਜਾਂਦਾ।
ਹਾਂਜੀ। ਅੱਠ ਟਾਈਮ ਕਿਹਾ ਸੀ, ਅੱਠ ਟਾਈਮ ਹੀ ਦੇਣੀ।
8 ਟਾਈਮ ਆ ਜੀ?
ਹਾਂਜੀ।
ਅੱਛਾ, ਮਹੀਨਾ ਹਾਲੇ 8 ਟਾਈਮ ਦਵਾਓ। ਨੱਕ ਨੂੰ ਤਾਂ ਨਹੀਂ ਕੋਈ ਪ੍ਰੋਬਲਮ?
ਨਹੀਂ, ਸਾਲ ਸਾਲ ਹੀ ਕਿਹਾ ਸੀ। ਨੱਕ ਦੀ ਥੋੜੀ ਹੱਡੀ ਵਿੰਗੀ ਆ, ਸੱਟ ਵੱਜੀ ਹੋਈ ਸੀ।
ਇੱਕ ਸਾਲ ਦਾ ਦਵਾਈ ਵਰਤਣੀ ਹੈ ਜੀ ਆਪਾਂ, ਹੌਲੀ ਹੌਲੀ ਇਹਨੂੰ ਘਟਵਾ ਦਾਂਗੇ ਇੱਕ
ਹਾਂ ਹਾਂਜੀ।
ਇਹ ਜਿਹੜੀ ਦਵਾਈ ਆ, ਦਿੰਨੇ ਤਾਂ ਇੱਕ ਦਵਾਈ ਹੋਈ ਆ,
ਸਾਲ।
ਹਾਂਜੀ।
ਪਰ ਇਹਦੇ ਵਰਤਣ ਦੇ ਅੱਡ ਅੱਡ ਤਰੀਕੇ ਆ ਹਰੇਕ ਮਰੀਜ਼ ਲਈ, ਵੀ ਕੋਈ ਕਿਵੇਂ ਠੀਕ ਹੋਊ।
ਹਾਂਜੀ ਹਾਂਜੀ।
ਕਈ ਵਾਰੀ ਗੈਪ ਦੇ ਦੇ ਕੇ ਅਸੀਂ ਦਵਾਉਂਦੇ ਆ, ਅਸੀਂ ਦੇਖਣੀ ਆ ਮਰੀਜ਼ ਦੀ ਕੰਡੀਸ਼ਨ ਕਿਵੇਂ ਆ, ਫਿਰ ਉਹਦੇ ਮੁਤਾਬਕ ਇਹਨੂੰ ਗਾਹਾਂ ਕੰਟੀਨਿਊ ਕਰਨਾ ਜੀ ਆਪਾਂ।
ਠੀਕ ਹੈ।
ਇਹ ਨਹੀਂ ਵੀ ਹੋ ਜਾਂਦਾ ਅਗਲਾ ਜਿਵੇਂ ਅੰਗਰੇਜ਼ੀ ਪਰਚੀ ਦਿੱਤੀ ਦੁਕਾਨ ਤੋਂ ਫੜ ਲਈ ਉਵੇਂ ਹੀ ਖਾਈ ਚੱਲੋ। ਇਹ ਤਾਂ ਦੱਸ ਕੇ ਸਾਨੂੰ ਕੰਸਲਟ ਕਰਕੇ ਹੀ ਵਰਤੋ।
ਗੁਰਬੰਦੀ ਬਦਾਮ ਦਿੰਦੇ ਆ, ਗੁਰਬੰਦੀ ਬਦਾਮ ਤੇ ਵਿੱਚ ਤੁਸੀਂ ਦੱਸਿਆ ਵੀ ਚਾਂਦੀ ਦਾ ਵਰਕ ਪਾ ਮੱਖਣ ਪਾ ਕੇ।
ਹਾਂ ਹਾਂ, ਪਾਓ ਜੀ ਪਾਓ। ਵਧੀਆ ਚੀਜ਼ ਹੈ, ਪਾਓ ਵਰਤੋ।
ਹਾਂਜੀ, ਐਂ ਦੱਸਿਆ ਸੀ।
ਹਾਂ ਪਾਓ ਜੀ ਵਰਤੋ।
ਉਹ ਸਵੇਰੇ ਸਵੇਰੇ ਕਹਿੰਦੇ ਆਪਣੇ ਰਾਹ ਦੇ ਉਹ ਜੇ ਉਹ ਜਿਹੜੀ ਦਿੱਤੀ ਆ ਡੱਬੀ ਜਿਹੀ, ਉਹ ਚਮਚੇ ਦੇ ਕਹਿੰਦੇ ਸੀ ਡੰਡੀ ਤੇ ਜਿੰਨੇ
ਹਾਂ, ਜਿੰਨੀ ਜਿੰਨੀ ਖਾ ਹੁੰਦੀ ਆ ਉਹ ਤੋਂ ਖਵਾ ਦਿਓ, ਜਿੰਨੀ ਚੱਲਦਾ। ਜੇ ਵੱਧ ਚੱਲ ਲੂ ਤਾਂ ਵੱਧ ਦੇ ਦਿਓ, ਕੋਈ ਨਾ, ਚੰਗੀ ਹੋਈ ਆ ਉਹ, ਮਾੜੀ ਨਹੀਂ।
ਹਾਂਜੀ, ਕਹਿੰਦਾ ਅੱਗੇ ਨਾਲੋਂ ਮੈਂ ਮਤਲਬ ਸਟਰੋਂਗ ਫੀਲ ਕਰਦਾ।
ਹਾਂ, ਇਹ ਦਵਾਈ ਨਾ ਬ੍ਰੇਨ ਸ਼ਾਰਪ ਕਰਦੀ ਹੈ, ਜਿਹੜੀ ਆਪਾਂ ਦਵਾਈ ਦਿੰਦੇ ਆ, ਇਹਦੇ ਨਾਲ ਬ੍ਰੇਨ ਸ਼ਾਰਪ ਹੁੰਦਾ।
ਠੀਕ ਹੈ, thank you.
Karamjit Kaur ਬੈਠੇ ਜੀ।
ਮਿਰਗੀ ਦਾ।
ਕਿੰਨੇ ਕੁ ਟਾਈਮ ਤੋਂ ਬਿਮਾਰ ਹੋ?
ਕਾਫੀ ਟਾਈਮ ਹੋ ਗਿਆ ਤੋਂ ਪਹਿਲਾਂ ਦਾ ਹੀ ਹੁੰਦਾ ਹੈ। ਹੁਣ ਮੈਂ 2.5 ਸਾਲ ਕੋਰਸ ਕਰਾਇਆ ਸੀਗਾ ਦਵਾਈ ਦਾ।
ਕਦੋਂ?
20 ਤੇ।
ਅੱਛਾ।
ਉਸ ਤੋਂ ਬਾਅਦ ਨਾ ਫਿਰ ਹੁਣ ਹੁੰਦਾ ਸੀ ਦੂਜੇ ਤੀਜੇ ਦਿਨ ਜਦੋਂ ਹੱਥ ਨੂੰ ਉਦੋਂ ਹੁੰਦਾ ਹੋ ਜਾਂਦਾ।
ਹੁਣ ਲੜਦਾ ਸਾਹ।
ਹੁਣ ਤੁਸੀਂ ਉਹ ਟਾਈਮ ਤੇ ਵੀ ਜਦੋਂ ਤੁਸੀਂ ਦੱਸਿਆ ਵੀ ਉਦੋਂ ਤੋਂ ਪੈਣ ਲੱਗੇ ਨੇ, ਨੱਕ ਤੇ ਚੰਗੀ ਤਰ੍ਹਾਂ ਮਾਸਕ ਬੰਨ੍ਹ ਕੇ ਫਿਰ ਚੇਂਜ ਕਰਨਾ, ਫਿਰ ਚੇਂਜ ਕਰਨਾ।
ਅੱਛਾ।
ਉਹ ਦਿਨਾਂ 'ਚ ਤੁਸੀਂ ਆਪਦਾ ਮਾਸਕ ਜ਼ਰੂਰ ਰੱਖਣਾ। ਕਿਚਨ 'ਚ ਵੀ ਸਟ੍ਰਿਕਟਡ ਆ ਮਾਸਕ ਤੁਹਾਡੇ ਲਈ, ਮਾਸਕ ਤੋਂ ਬਿਨਾਂ ਕਿਚਨ 'ਚ ਨਾ ਜਾਣ ਦਿਓ ਇਹਨਾਂ ਨੂੰ।
ਠੀਕ ਹੈ।
ਮਾਸਕ ਵੀ ਉਹ ਜਿਹੜਾ ਕੋਈ N95 ਆਉਂਦਾ ਸੀਗਾ, ਇਹਨਾਂ ਨੂੰ ਪੁੱਛ ਲਓ, ਉਹ ਮਾਸਕ ਵਰਤੋ। ਬਾਥਰੂਮ ਵੇਲੇ ਵੀ ਹੋ ਸਕਦਾ ਵੀ ਕੋਸ਼ਿਸ਼ ਤੁਹਾਡੀ ਵਰਤਣਾ ਚਾਹੀਦਾ ਤੁਹਾਨੂੰ, ਉਦੋਂ ਚੁੰਨੀ ਬੰਨ੍ਹ ਲਓ।
ਆਹ ਹੁਣ ਪਰਸੋਂ ਹੋ ਗਈ, ਦੋ ਵਾਰੀ।
ਪਰਸੋਂ ਜਿਵੇਂ ਸਵੇਰੇ 7 ਵਜੇ ਪਿਆ ਜੀ।
ਆਈ ਵੀ ਵੱਡੀ।
7 ਵਜੇ ਤੋਂ ਬਾਅਦ ਉਦੋਂ ਬਾਅਦ ਪਿਆ 2 ਵਜੇ। 7-8 ਘੰਟਿਆਂ ਦਾ ਗੈਪ ਪਾ ਕੇ ਕਈ ਵਾਰੀ ਦਿਨ 'ਚ ਦੋ ਵਾਰ ਹੋ ਜਾਂਦਾ।
ਲਿਖ ਬਈ ਸਿੰਦਰ ਵੀ ਦੋ ਵਾਰ ਹੋ ਜਾਂਦਾ।
ਜੀਭ ਵੱਢੀ ਗਈ।
ਤਾਂ ਪਿਛਲੇ 10 ਸਾਲ ਤਾਂ ਲਿਖ ਲਿਆ, ਪੂਰੀ ਡਿਟੇਲ ਲਿਖ ਲਿਆ ਕਰ, ਆਪਾਂ ਕੰਪਿਊਟਰ ਲਾਉਣੇ ਆ।
ਜੀਭ ਵੀ ਵੱਢੀ ਜਾਂਦੀ ਹੈ।
ਜੀ ਜੀ।
ਜੀਭ ਦੇਖੋ ਪਤਾ ਨਹੀਂ ਲੱਗਦਾ ਜੀ, ਜੀਭ ਵੱਢੀ ਜਾਂਦੀ ਹੈ। ਇਹਨੂੰ ਨਾ ਇਹ ਦਿਨ 'ਚ 7 ਵਾਰ ਦਵਾਈ ਸੰਘਾਓ ਹਲੇ।
ਠੀਕ ਹੈ ਜੀ।
ਕਿੱਥੋਂ ਆਉਂਦੇ ਹੋ?
ਜੀ ਬਟਾਰੀ ਤੋਂ।
ਇਹ ਕਿੱਥੇ ਹੈ ਜੀ?
ਰਾੜਾ ਸਾਹਿਬ ਕੋਲ।
ਰਾੜਾ ਸਾਹਿਬ ਵੱਲ। ਚਲੋ ਇਹ ਮੁੱਕੀ, ਇਹ ਮੁੱਕੀ ਤੇ ਹੈ 7 ਵਾਰ,
ਕਿੰਨਾ ਗੈਪ ਪਾ ਕੇ?
ਦਿਨ 'ਚ 7 ਵਾਰ, ਦੋ ਦੋ ਘੰਟਿਆਂ ਬਾਅਦ, ਦੋ ਦੋ ਘੰਟਿਆਂ ਬਾਅਦ।
2-2 ਘੰਟਿਆਂ ਬਾਅਦ ਸੰਘੀ ਜਾਓ ਬਸ, 2-2 ਘੰਟਿਆਂ ਬਾਅਦ।
ਠੀਕ ਹੈ ਜੀ। ਪਰਹੇਜ਼ ਇਹਦਾ ਕੋਈ?
ਮੀਟ, ਆਂਡਾ, ਸ਼ਰਾਬ ਜੋ ਪਹਿਲਾਂ ਸਮਝਾਏ ਸੀ ਉਹ ਰੱਖਣੇ ਨੇ, ਠੀਕ ਹੈ?
ਪਰ ਇਹ ਤੁਹਾਨੂੰ ਬੋਲ ਕੇ ਦੱਸਿਆ, ਨਾ ਸਮਝ ਆਈ ਵੀਡੀਓ ਕੱਢ ਲਿਓ,
ਰਸੋਈ 'ਚ ਨਹੀਂ ਜਾਣਾ।
ਠੀਕ ਹੈ ਜੀ।
ਦੁਬਾਰੇ ਉਹ 'ਚ ਸਾਰਾ ਕੁਝ ਦੇਖ ਲਿਓ।
ਠੀਕ।
Rab da chirag channel ਭਰ ਕੇ।
ਹਾਂ, Rab da chirag ਤੇ live ਕੱਢ ਲਿਓ, live 'ਚ ਹੀ ਲਾਇਆ ਹੁੰਦਾ, ਕਿਉਂਕਿ ਅਗਲਾ ਕਹਿੰਦਾ ਪਿੱਛੋਂ ਇਹਨਾਂ ਨੇ ਉਹ ਕਰਤਾ ਹੋਊ ਫਲਾਨਾ।
ਠੀਕ ਹੈ ਜੀ।
ਇਹ ਤਾਂ ਜੋ ਕਰਨਾ ਇਹ ਦਵਾਈ ਦਾ ਟਰੀਟਮੈਂਟ live ਹੀ ਕਰਨਾ, ਦਿਖਾ ਕੇ ਕਰਨਾ ਸਭ ਨੂੰ।
ਠੀਕ। ਠੀਕ ਹੈ। ਧੰਨਵਾਦ।
ਪਿਓਰ ਆਯੁਰਵੈਦ ਦਵਾਈ ਆ, ਰੱਬ ਭਲਾ ਕਰਨ ਵਾਲਾ ਜੀ।
ਰਣਦੀਪ ਕੌਰ ਆਓ ਜੀ।
ਹਾਂਜੀ, ਠੀਕ ਹੈ ਜੀ।
ਤੀਸਰੀ ਵਾਰ ਆਇਆ ਜੀ। 6ਵੇਂ ਮਹੀਨੇ ਦੀ 7 ਤਰੀਕ ਨੂੰ ਆਏ ਸੀ।
ਪਹਿਲਾਂ ਕਦੋਂ ਆਏ?
ਹੂੰ
ਇੱਕ ਮਹੀਨਾ ਤੁਸੀਂ ਕਿਹਾ ਦਵਾਈ ਨਾਲ ਖਾਣੀ ਹੈ, ਖਾਧੀ ਹੈ।
ਹੂੰ
ਉਸ ਤੋਂ ਬਾਅਦ 12 ਜੁਲਾਈ ਨੂੰ ਆਏ, 12 ਜੁਲਾਈ ਤੋਂ ਬਾਅਦ ਤੁਸੀਂ ਕਿਹਾ ਵੀ
ਹੂੰ
ਜਦੋਂ ਫਾਰਮਾ ਬਣਾਉਣਾ।
ਗੋਲੀ ਘਟਾਈ ਚੱਲੋ, ਮਤਲਬ
ਹਾਂ, ਉਦੋਂ
ਹੂੰ
750 mg ਸੁਬਾਹ, 750 ਸ਼ਾਮ ਨੂੰ ਖਾਂਦੀ ਸੀ, ਡੇਢ ਗੋਲੀ ਮਤਲਬ ਸੁਬਾਹ ਡੇਢ ਸ਼ਾਮ।
ਮਹੀਨਾ ਕੁ ਤਾਂ ਚੱਲੂ।
ਉਹਦੇ ਵਿੱਚੋਂ ਅੱਧੀ ਗੋਲੀ ਘਟਾਤੀ ਅਸੀਂ 13 ਤਰੀਕ ਨੂੰ, 12 ਨੂੰ ਆਏ ਸੀ, 13 ਨੂੰ ਘਟਾਤੀ।
ਹੂੰ
26 ਤਰੀਕ ਨੂੰ ਉਹਨੂੰ ਪ੍ਰੋਬਲਮ ਤੇ ਆ ਗਈ, 12 13 14 ਦਿਨਾਂ ਬਾਅਦ। ਪਰ ਮੈਂ ਗੱਲ ਕਰ ਲਈ ਸੀ ਡਾਕਟਰ ਨਾਲ, ਉਹ ਕਹਿੰਦੀ ਸੀ ਕੋਈ ਗੱਲ ਨਹੀਂ, ਤੂੰ ਪਰਵਾਹ ਨਾ ਕਰ।
ਦਵਾਈ ਘੱਟਦੀ ਘੱਟਦੀ
ਬਿਲਕੁਲ ਨਹੀਂ ਕੋਈ ਗੱਲ।
ਫਿਰ ਅਸੀਂ 15 ਦਿਨਾਂ ਬਾਅਦ ਫਿਰ ਅੱਧੀ ਹੋਰ ਘਟਾਤੀ, ਫਿਰ 15 ਦਿਨਾਂ ਬਾਅਦ ਤੀਜੀ ਅੱਧੀ ਘਟਾਤੀ। ਹੁਣ ਬਿਲਕੁਲ 15-20 ਦਿਨ ਹੋ ਗਏ ਕੋਈ ਦਵਾਈ ਨਹੀਂ ਖਾ ਰਹੀ ਹੈ।
ਚਲੋ ਸ਼ੁਕਰ ਆ ਰੱਬ ਦਾ, ਬਹੁਤ ਵੱਡਾ ਸ਼ੁਕਰ, ਸ਼ੁਕਰ ਆ ਰੱਬ ਦਾ, ਸ਼ੁਕਰ ਆ।
ਤੇ ਉਸ ਤੋਂ ਬਾਅਦ ਹੈ ਵੀ ਠੀਕ, ਪਰਮਾਤਮਾ ਦੀ ਕਿਰਪਾ ਹੈ। ਇੱਕ ਇਹਦਾ ਸਿਰ ਕਹਿੰਦੀ ਹੁੰਦੀ ਪੋਲਾ ਮੇਰਾ ਹੋ ਗਿਆ,
ਇਹ ਇੱਥੇ ਪਤਾ ਨਹੀਂ
ਛੱਡੋ ਛੱਡੋ ਤਾਂ
ਛਿੱਕਾਂ ਆਉਂਦੀਆਂ ਤੇ ਇੱਕ ਖੰਘ ਆਉਂਦੀ।
ਚੱਕਰ ਆਉਂਦੀਆਂ।
ਕੀ ਕੀ ਪੋਲਾ ਹੋ ਗਿਆ?
ਪੋਲਾ ਨਹੀਂ ਹੋਇਆ, ਮਤਲਬ ਕਿ ਦੁਖਦਾ ਹੈ ਥੋੜਾ ਜਦੋਂ ਨਾ ਕਈ ਵਾਰੀ ਪਤਾ ਨੀ।
ਇੱਥੋਂ ਦੁਖਦਾ?
ਹਾਂਜੀ।
ਇਹਨਾਂ ਨੂੰ ਮਾਇਗ੍ਰੇਨ ਵਾਲੀ ਦੇ ਦਿਓ, ਕਿਤੇ ਬਲੌਕੇਜ ਹੁੰਦੀ ਆ, ਹਟ ਜੂ ਹੁਣੇ। ਬਾਕੀ ਤਾਂ ਇਹ ਵੀ ਹਟਾਉਂਦੀ ਆ।
ਹਾਂ, ਚੱਲਦੀ ਹੈ।
ਦਵਾਈ ਚੱਲਦੀ ਹੈ?
ਇਹ
ਕਿੰਨਾ ਟਾਈਮ ਹੋ ਗਿਆ ਸੁੰਘਦਿਆਂ ਨੂੰ?
3 ਮਹੀਨੇ ਹੋ ਗਏ ਪੂਰੇ, ਅੱਜ 6 ਤਰੀਕ ਹੈ ਜੀ।
ਤੁਸੀਂ ਨਾ ਪੂਰੇ 15 ਦਿਨ ਪਹਿਲਾਂ ਦੀ ਤਰ੍ਹਾਂ ਸੁੰਘਣੀ ਆ, ਉਦੋਂ ਬਾਅਦ ਦਿਨ ਚ ਇੱਕ ਵਾਰੀ ਕਰ ਦੇਣੀ ਆ। ਲਿਖ ਦਿਓ ਸਪਿੰਦਰ।
ਤਿੰਨ ਟਾਈਮ ਅੱਗੇ ਸੁੰਘਦੀ ਹੈ।
ਹਾਂ, ਤਿੰਨ ਟਾਈਮ ਤੋਂ 15 ਦਿਨਾਂ ਬਾਅਦ ਇੱਕ ਵਾਰ ਕਰ ਦਿਓ ਰਾਜੀ।
ਅੱਛਾ, ਠੀਕ।
ਇੱਕ ਖਾਂਸੀ ਇਹਨਾਂ ਨੂੰ ਥੋੜ੍ਹੀ ਥੋੜ੍ਹੀ ਆਉਂਦੀ ਹੈ, ਉਹਨੂੰ ਥਾਇਰਾਇਡ ਕਰਕੇ ਆਉਂਦੀ ਆ।
ਖਾਂਸੀ, ਹਾਂ। ਥਾਇਰਾਇਡ ਅਸੀਂ ਅੱਗੇ ਨਾਲੋਂ ਤਾਂ ਮੈਨੂੰ ਲੱਗਦਾ ਬਹੁਤ ਫਰਕ ਹੈ ਆਪਣੇ ਥਾਇ ਬਹੁਤ
ਥਾਇਰਾਇਡ।
ਬਹੁਤ ਫਰਕ ਹੈ, ਦੋਵੇਂ ਠੀਕ ਹੋ ਗਏ।
ਜ਼ਿਆਦਾ। ਹਾਂ, ਬਾਹਰ ਸੀ ਹਟੀ, ਥਾਇਰਾਇਡ ਵੀ ਠੀਕ ਹੋ ਰਿਹਾ ਮੈਨੂੰ ਲੱਗਦਾ।
ਕਿਉਂ ਦਵਾਈ ਛੱਡਤੀ, ਉਸ ਤੋਂ ਬਾਅਦ ਸਾਈਡ ਇਫੈਕਟ ਵੀ ਠੀਕ।
ਹੂੰ
ਖਾਂਸੀ ਥੋੜ੍ਹੀ ਥੋੜ੍ਹੀ।
ਆਹ ਦਵਾਈ ਨਾ ਤੁਸੀਂ ਜਦੋਂ ਜ਼ਿਆਦਾ ਤੁਹਾਨੂੰ ਸਿਰ ਦਾ ਲੱਗਦਾ ਕਦੇ ਕਦਾਈ ਸੁੰਘ ਲਈ। ਆਹ ਦੇਖੋ ਇੱਕ ਮਿੰਟ, ਬਸ ਬਸ ਇੰਨੀ ਦੂਰ ਨੋਰਮਲ ਸੁੰਘ ਲਈ।
ਠੀਕ ਹੈ।
ਘੱਟ ਜ਼ਿਆਦਾ ਦਬਾ ਕੇ ਰੱਖਣਾ
ਹੈਂ, ਆਹ ਰੱਖੋ ਜੀ ਕੋਲੇ ਬਸ।
ਠੀਕ ਹੈ।
ਇਹਦੇ ਵਿੱਚ ਡਿਸਟੈਂਸ ਕਿੰਨਾ ਪਾਉਣਾ ਸੁਣਨ 'ਚ?
ਬਸ ਇਹਦਾ ਤੁਸੀਂ ਆਹ ਤਿੰਨ ਵਾਰ ਸੁੰਘਦੇ ਹੋ ਤੇ ਅਰਲੀ ਉੱਠਣ ਦੇ ਸਾਰ ਆਹ ਸੁੰਘ ਲਓ, ਉਦੋਂ 2 ਘੰਟੇ ਬਾਅਦ ਉਹ ਸੁੰਘ ਲਿਓ।
ਹਾਂਜੀ, ਬਸ ਠੀਕ ਹੈ।
ਆ ਦੂਰੋਂ ਹੀ ਆ, ਜੇ ਕਿਤੇ ਨਾ ਦਿਮਾਗ ਦੇ ਵਿੱਚ ਤੁਹਾਨੂੰ ਲੱਗਦਾ ਵੀ ਕੋਈ ਕਲੈਕਸ਼ਨ ਹੁੰਦੀ ਆ ਜਾਂ ਬਲੌਕੇਜ ਆਊਗੀ ਉਹਨੇ,
ਹਾਂ, ਕਿ ਐਂ ਡਰਦੀ ਆ, ਮੈਨੂੰ ਐਂ ਲੱਗਦਾ ਜਿਵੇਂ ਗਈ ਹੋਵੇ ਕਿਤੇ ਗੁਰਦੁਆਰੇ ਜਾਂ ਕਿਤੇ ਉੱਥੇ, ਮੈਨੂੰ ਐਂ ਲੱਗਦਾ ਕਿ ਕਿਤੇ ਫੇਰ ਨਾ ਕੁਛ ਹੋ ਜਾਵੇ, ਪਰ
ਗੁਰਦੁਆਰੇ ਦਾ ਐਂ ਲੱਗਦਾ ਵੀ ਹਾਏ ਮੈਨੂੰ ਕੁਛ ਹੋ ਨਾ ਜਾਵੇ ਜਾਂ ਕੋਈ ਡਰ ਜਿਹਾ ਲੱਗਦਾ।
ਹਾਂ, ਉਹ ਰਿਮੂਵ ਹੋ ਜਾਣਾ, ਸਾਰਾ ਸਹੀ ਹੋ ਜਾਣਾ, ਦਿਮਾਗ ਸ਼ਾਰਪ ਵੀ ਹੋਊਗਾ ਜੀ।
ਕਿਰਪਾ ਹੀ ਰਹੀ ਹੈ। ਹਾਂ, ਇਹ ਉਹਦੇ ਕੋਲ ਵੀ ਸੋਚਣਾ ਸੀ, ਵੇਖੀ ਜਾਂਦੇ ਵੀ ਇਹਦਾ ਥੋੜ੍ਹਾ ਜਿਹਾ ਦਿਮਾਗ ਵੀ ਅੱਗੇ ਨਾਲੋਂ ਜਿਵੇਂ।
ਹੋਊਗਾ ਜੀ। ਆਪਾਂ ਇਹ ਦਵਾਈ ਤਾਂ ਕਿਵੇਂ ਨਾ ਕਿਵੇਂ ਕਰਕੇ ਹੋਰ ਟਾਈਮ ਇਹ ਸੰਘਾਉਂਦੇ ਰਹਾਂਗੇ ਤੇ ਇਹਦੇ ਨਾਲ ਬਹੁਤ ਤੇਜ਼ ਦਿਮਾਗ ਹੋ ਜਾਂਦਾ। ਅੱਛਾ, ਇਹਦਾ ਜਿਹੜਾ ਥਾਇਰਾਇਡ ਆ ਨਾ, ਤੁਸੀਂ ਕੋਸ਼ਿਸ਼ ਕਰਿਓ ਜਿਹੜੇ ਅੱਕ ਹੁੰਦੇ ਨੇ ਆਹ ਦੱਬ, ਇਹਦੇ ਥੱਲੇ ਨਾ ਇੱਕੋ ਜਿਵੇਂ ਐਂ ਹੱਥ ਜੁੜੇ ਜਿਹੇ ਹੁੰਦੇ ਆ, ਉਹ ਨਿਕਲਦੀ ਆ।
ਹਾਂਜੀ, ਅੱਕ ਅੱਕ ਦੇ ਥੱਲੇ,
ਹਾਂ,
ਨਹੀਂ, ਅੱਕ ਦੇ ਥੱਲੇ
ਅੱਕ ਦੀ ਜੜ।
ਅੱਕ ਤੇ ਕਿੱਥੇ ਹੁੰਦੀ ਆ? ਉਹਦਾ ਦੂਆ ਹੁੰਦਾ, ਉਹ ਕਾਨੇ ਉੱਥੇ ਖੜੇ ਨੇ, ਉਹ ਕਾਨਿਆਂ ਦੀ ਜੜ ਚੋਂ ਕੱਢੋ, ਉਹਨੂੰ
ਹਾਂਜੀ ਹਾਂਜੀ ਹਾਂਜੀ।
ਜੜ ਫੜ ਕੇ
ਤੁਸੀਂ ਬਰੀਕ ਕਰ ਲਓ, ਉਹਦੀ ਚੁਟਕੀ ਚੁਟਕੀ 2-3 ਵਾਰ ਗੁੜੀਆਂ ਨੂੰ ਖਵਾ ਕੇ ਦੇਖੋ, ਉਹਦੇ ਨਾਲ ਜੇ ਫਰਕ ਪੈ ਜੇ ਤਾਂ ਪੈ ਜੇ, ਦੇਸੀ ਫਿਰ ਪੱਕਾ ਚੱਕ ਦੂ ਥਾਇਰਾਇਡ ਦਾ ਰੋਗ ਉਹ।
ਅੱਛਾ,
ਲੈ
ਥਾਇਰਾਇਡ
ਹਾਂ, ਉਹ ਲੱਭੋ ਤੁਸੀਂ ਕਿਤੋਂ ਹਿੰਮ।
ਉਹ ਤਾਂ ਲੱਭ ਲਾਂਗੇ।
ਹਾਂ, ਆਹ ਕਾਨੇ ਹੁੰਦੇ ਆ, ਕਾਨੇ ਕਾ ਦੱਬ ਵੀ ਕਹਿ ਦਿੰਦੇ ਆ।
ਕਾਹ ਹੁੰਦਾ ਜਿਹੜਾ ਕਾਨੇ ਵੀ ਕਹਿੰਦੇ ਆ, ਕਾਹ ਕਹਿੰਦੇ, ਕੋਈ ਕੂਲੇ ਕਹਿੰਦੇ ਇਹਨੂੰ, ਕੋਈ
ਹਾਂਜੀ ਹਾਂਜੀ, ਹਾਂ, ਲੱਕੜਾ ਵੀ ਕਹਿੰਦੇ ਸਾਡੇ ਉੱਧਰ।
ਦੱਬ ਛੋਟਾ ਹੁੰਦਾ, ਕਈ ਵਾਰ ਹੋ ਸਕਦਾ ਦੱਬ ਥੱਲੇ ਵੀ।
ਅੱਛਾ, ਉਹਦੀ ਜੜ ਦੇ ਵਿੱਚੋਂ ਮਤਲਬ।
ਜੜ ਤੇ ਉਹਦੇ ਐਂ ਹੱਥ ਜੁੜੇ ਹੁੰਦੇ ਆ, ਜਿਵੇਂ ਆਪਾਂ ਕਹਿ ਦਈਏ ਨਾ, ਉਹ
ਅੱਛਾ।
ਖੜਿਆ ਹੋਵੇ ਕੋਈ
ਜੋਗੀ ਜੇ ਵੇਚਦੇ ਫਿਰਦੇ ਹੁੰਦੇ, ਹੱਥਾਂ ਜੋੜੀ ਕਹਿੰਦੇ ਆ ਉਹਨੂੰ।
ਅੱਛਾ ਜੀ।
ਤੇ ਉਹ ਤੁਸੀਂ ਰਗੜ ਕੇ, ਸੁਕਾ ਕੇ, ਰਗੜ ਕੇ ਉਹਦਾ ਤੁਸੀਂ ਉਪਯੋਗ ਕਰਕੇ ਦੇਖੋ, ਜੇ ਉਹ ਲੱਗ ਗਈ ਫਿਰ ਹਟਾ ਦੂ ਉਹ।
ਬਸ ਚੁੰਡੀ ਚੁੰਡੀ ਨਾਲ ਹੀ ਉਹਦਾ ਸਾਥ ਹੁੰਦਾ।
ਹਾਂ
ਠੀਕ ਹੈ ਜੀ। ਹੋਰ ਬੇਟਾ ਕੋਈ?
ਬਸ ਬਸ।
ਚਲੋ ਰੱਬ ਭਲਾ ਕਰੇ ਜੀ, ਬਿਲਕੁਲ ਠੀਕ ਰਹੇ ਗੁੜੀਆ।
ਪਰਨੀਤ ਕੌਰ ਆਓ ਜੀ।
ਇਹ ਫਿਰ ਹੋਰ ਆਉਣਾ ਪਊਣਾ ਜੀ, ਮਹੀਨੇ ਬਾਅਦ ਫਿਰ ਆਉਣਾ ਪਏਗਾ ਨਾ ਸਾਨੂੰ ਇਹ।
ਹਾਂਜੀ। ਨਹੀਂ, ਤੁਸੀਂ ਜਦੋਂ ਇਹ 15 ਦਿਨ ਕਰੋਗੇ ਤਾਂ ਉਦੋਂ ਬਾਅਦ ਇੱਕ ਟਾਈਮ ਕਰ ਦਿਓ, ਲੋੜ ਨਹੀਂ ਕੋਈ ਦਿੱਕਤ ਆਉਂਦੀ ਆ ਕਾਲ ਕਰ ਲਿਓ, ਫਿਰ ਤੁਹਾਨੂੰ ਉਹ ਜਿਹਾ ਦੱਸ ਦਾਂਗੇ।
ਹਾਂਜੀ। ਅੱਛਾ। ਠੀਕ ਹੈ। ਠੀਕ ਹੈ।
ਚਲੋ ਰੱਬ ਕਰੇ ਗੁੜੀਆ ਜ਼ਿੰਦਗੀ ਤਰੱਕੀਆਂ ਕਰੇ, ਅੱਗੇ ਵਧੇ।
ਪਰਨੀਤ ਆਓ ਜੀ, ਪਰਨੀਤ।
ਮੈਂ ਤਾਂ ਤੁਹਾਡੀਆਂ ਨਾਲ ਵੀਡੀਓ ਵੇਖਦਾ ਰਹਿੰਦਾ, ਮੈਨੂੰ ਹੋਰ ਕੋਈ ਚੰਗਾ ਹੀ ਨਹੀਂ ਲੱਗਦਾ ਜਦੋਂ ਦਾ ਇੱਥੇ ਆਉਣ ਲੱਗਿਆ।
ਬਹੁਤ ਧੰਨਵਾਦ।
ਠੀਕ ਹੈ ਡਾਕਟਰ ਸਾਹਿਬ।
ਠੀਕ ਹੈ ਜੀ।
ਪਰਨੀਤ ਕੌਰ ਬੈਠੋ ਮਾਤਾ ਜੀ।
ਇਹ ਨਾ ਮੈਂ ਤਾਂ ਰਿਪੋਰਟ ਕਰਾਈ ਸੀ, ਸੈੱਲ ਚਿੱਟੇ ਸੈੱਲ ਵਧੇ ਮੈਂ ਉਹਦੀ ਨਾ ਟਾਈਫਾਇਡ ਆਇਆ।
ਤੁਸੀਂ ਬਹਿ ਜਾਓ 2 ਮਿੰਟ, ਆਪਾਂ ਇਹਨਾਂ ਨੂੰ ਤੋਰ ਕੇ ਫਿਰ ਇਹ ਗੁੜੀਆਂ ਨੂੰ ਦੇਖਦੇ ਹਾਂ।
ਕੱਲੀ ਆਪਾਂ ਦੌਰੇ ਦੀ ਦਵਾਈ ਦੇਵਾਂਗੇ ਜੀ।
ਚੰਗਾ ਪੁੱਤ, ਫਿਰ ਦੇਖਦੇ ਹਾਂ ਫਿਰ।
ਸੁਖਵਿੰਦਰ ਕੌਰ ਆਓ ਜੀ, ਸਿੱਧਵਾਂ ਬੇਟ ਤੋਂ।
ਹਾਂ ਬਈ,
ਦੂਜੀ ਪਰ ਜੀ।
ਦੂਜੀ ਵਾਰ ਆਏ ਹੋ?
ਹਾਂਜੀ।
ਪਹਿਲਾਂ ਕਿੰਨੀ ਤਰੀਕ ਨੂੰ ਆਏ?
ਲੇਟ ਜੇ ਆਏ ਸੀ ਇਹ ਜੀਪ ਤੇ ਮੇਰੇ ਯਾਦ ਨਾਲ
ਹਾਂ, 2 ਤਰੀਕ ਨੂੰ ਆਏ। ਹਾਂਜੀ,
ਦੋ ਕਿਹੜੀ?
2 ਨੂੰ ਕੱਢੋ, 8ਵੇਂ ਦੀ 2 ਨੂੰ।
8ਵੇਂ ਨੂੰ।
ਕਿਵੇਂ ਆ ਹੁਣ ਗੁੜੀਆ?
ਉਹ ਮੇਰਾ ਨਾਲ ਲੱਗਿਆ ਜੀ।
ਗੁੜੀਆ ਪੈ ਜਾਂਦੇ ਵਿੱਚ ਵਿੱਚ ਜੀ।
ਅੱਗੇ ਨਾਲੋਂ ਘਟੇ ਨੇ ਕੁਝ?
ਹੁਣ ਮੁੰਡੇ ਦੀ ਕਿਹੜੀ ਦਵਾਈ ਲੈਣੀ ਹੈ?
ਘੜੇ ਘੜੇ ਜੀ।
ਕਿੰਨੇ ਘਟੇ ਆ?
ਮੇਰੇ ਵੀ ਟਾਈਫਾਇਡ ਹੀ ਹੈ।
ਬੇਬੇ ਦਾ ਮਿਰਗੀ ਦੀ ਦਵਾਈ ਦਿੰਦੇ ਹਾਂ ਇਕੱਲੀ, ਇਹਦੇ ਟਾਈਫਾਇਡ ਵਾਲੀ ਅਲੱਗ ਦੇਵਾਂਗੇ।
ਇੱਕ ਦੋ ਇੱਕ ਦੋ ਪੈ ਜਾਂਦੇ ਆ।
ਬਹਿ ਜਾਓ ਤੁਸੀਂ।
10 ਮਿੰਟਾਂ ਨੂੰ ਟਾਈਫਾਇਡ ਦੀ ਦੇ ਦਿਆਂਗੇ।
ਬਾਈ ਬਾਈ ਥੋੜਾ ਜਿਹਾ
ਠੀਕ ਹੈ।
ਜਿਵੇਂ ਚੱਲਦੀ ਸੀ ਉਵੇਂ ਦਵਾਈ ਚਲਾਈ ਚੱਲੋ ਉਹਦੀ ਹਲੇ।
ਅੱਛਾ ਜੀ।
ਠੀਕ ਹੈ ਜੀ।
ਹਾਂਜੀ, ਮੁੰਡੇ ਦੀ ਦਵਾਈ ਕਹਿੰਦੇ ਜੀ। ਹਾਂ,
ਮੁੰਡਾ ਸੁੰਘਦਾ ਦਵਾਈ ਆ?
ਦੂਜਾ ਭਾਣਜਾ।
ਹਾਂ, ਭਾਣ ਅਰਮਾਨ ਆ ਜਿਹਦਾ ਸੁੰਘਦਾ ਉਹ?
ਹਾਂਜੀ ਹਾਂਜੀ, ਅਰਮਾਨ। ਹਾਂਜੀ ਹਾਂਜੀ।
ਉਹਨੂੰ ਵੀ ਸੰਘਾਈ ਚੱਲੋ, ਹੋਰ ਦੇ ਦਿਓ ਥੋੜੀ ਜਿਹੀ, ਉਹਨੂੰ ਵੱਡੀ ਪੁੜੀ ਦੇ ਦਿਓ।
ਆਹ ਦੋ ਦੇ
ਚਲੋ ਆਹ ਲਓ ਜੀ, ਲੈ ਜਾਓ, ਦਿਖਾ ਦਿਓ, ਕੱਢੋ ਕੱਢੋ ਬਾਹਰ ਕੱਢੋ।
ਠੀਕ। ਆਹ ਦਵਾਈਆਂ ਤੁਹਾਨੂੰ ਮਿਲ ਜੀ।
ਉਹਦੇ ਤੁਸੀਂ ਕੁਲਵੰਤ ਸਿੰਘ ਲਿਖਾਈ ਬੈਠੇ ਹੋ ਸੁਖਵਿੰਦਰ ਕੌਰ ਦਾ।
ਉਹ ਡੈਡੀ ਦਾ ਨਾਮ ਮੇਰੇ ਸਤਨਾਮ।
ਅੱਜ ਤੁਸੀਂ ਜਗਤਾਰ ਸਿੰਘ ਲਿਖਾ, ਮਨਪ੍ਰੀਤ ਮਨਜੀਤ ਸਿੰਘ ਲਿਖਾ ਲਾ। ਚਲੋ ਕੋਈ
ਨਾ ਉੱਥੇ ਲਿਫਾਫੇ ਤੇ ਰੱਖ ਕੇ ਦਿਖਾ ਦਿਓ, ਖਲਾਰਾ ਬਾਹਲਾ ਪੈ ਜਾਣਾ ਤੁਹਾਡਾ ਇੱਥੇ। ਆਹ ਤਾਂ ਚੱਕ ਲਓ ਜਿਹੜੀ ਖੁੱਲੀ ਆ, ਇਹਦਾ ਤਾਂ ਆਪਣੇ ਕੋਈ ਪੱਲੇ ਪੈਣਾ ਨੀ ਗਾ।
ਠੀਕ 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 ਠੀਕ
ਚਲੋ ਆਹ ਤਾਂ ਫੜੋ, ਆਹ ਤਾਂ ਤੇਜ਼ਾਬ ਦੀ ਆ, ਇਹ ਤਾਂ ਆਦਤ ਆ ਮੈਡੀਕਲ ਲਾਈਨ ਦੀ, ਜੇ ਬੰਦਾ ਜਾਊਗਾ ਤਾਂ ਦੇਣਗੇ। ਆਹ ਤੁਹਾਡੀ ਮਿਰਗੀ ਦੀ, ਇਹ ਕਿੰਨੀਆਂ ਖਾਂਦੇ ਹੋ?
ਠੀਕ। ਇੱਕ ਹੁੰਦੀ ਮੈਨੂੰ।
ਇੱਕ
ਹਾਂ, ਰਾਤ ਨੂੰ ਰਾਤ ਦੀ ਲਿਖੀ ਇੱਕ।
ਆਹ ਇਹਦਾ ਵੈਸੇ ਪੈਨਸ਼ਨ ਵਗੈਰਾ ਦੀ ਆ ਜਾਂਦੀ ਹੈ।
ਇਹ ਵੀ ਇੱਕ ਹੀ ਹੁੰਦੀ।
ਦਵਾਈਆਂ ਬਾਹਲੀਆਂ ਲਈ ਬੈਠੇ।
ਦਵਾਈ ਤਾਂ ਡਾਕਟਰ ਨੇ ਲਾਈ ਹੋਣੀ।
ਚੱਲ ਐਂ ਕਰ, ਹੁਣ ਤੂੰ ਲੈ ਜਾ ਯਾਰ, ਇਹ ਫੇਰ ਦਿਖਾਈ ਇਹ ਕਿਸੇ ਦਿਨ ਸਾਨੂੰ, ਚੰਗਾ? ਉਹ ਦੇ ਦਿਓ ਮੈਨੂੰ ਸੁਣੇ ਜਾ ਕੇ।
ਡਾਕਟਰ ਸਾਹਿਬ, ਸ਼ੁੱਕਰਵਾਰ ਤੋਂ ਇਲਾਵਾ ਵੀ ਮਤਲਬ ਹਫ਼ਤਾ ਸਾਰਾ ਇੱਥੇ ਹੀ?
ਇੱਥੇ ਹੀ ਹੁੰਦੇ ਆ ਜੀ, ਵੀਰਵਾਰ ਦੀ ਛੁੱਟੀ 12 ਤੋਂ 3 ਤੱਕ ਆਪਾਂ ਇੱਥੇ ਹੁੰਦੇ ਆ ਜੀ।
ਡੈਡੀ ਦਾ ਨਾਮ।
ਕਹਿੰਦੇ ਵੀਰਵਾਰ ਦੀ ਛੁੱਟੀ ਹੁੰਦੀ ਹੈ।
ਇੱਕ ਦੋ ਮਰੀਜ਼ ਪੁੱਛਦੇ ਜਾਂ ਸ਼ੁੱਕਰਵਾਰ ਨਾ ਜਾਇਆ ਜਾਵੇ ਸਾਡਾ, ਤਾਂ ਮੈਂ ਪੁੱਛ ਕੇ ਆਉਂਗਾ ਤਾਂ।
ਅੱਛਾ, ਮਿਰਗੀ ਦੀ ਉਹ ਦਵਾਈ ਲੈਣੀ ਹੈ?
ਹਾਂ, ਮਿਰਗੀ ਦੀ ਵੀ ਲੈਣੀ ਹੈ, ਹੋਰ ਵੀ ਕੋਈ। ਮਿਰਗੀ ਦੀ ਅੱਜ ਦੇ ਦਿਨ ਹੀ ਮਿਲਣੀ ਹੈ।
ਹਾਂ।
ਠੀਕ ਹੈ।
ਬੰਦਾ ਫੋਨ ਤੇ ਗੱਲ ਕਰਕੇ ਮੰਗਾ ਲਵੇ।
ਠੀਕ ਹੈ।
ਹਾਂਜੀ, ਜਿਵੇਂ ਤੁਸੀਂ ਆਏ ਹੋ, ਗੱਲ ਕਰਾਤੀ ਉਹਦੀ ਅਗਲੇ ਦੀ ਵੀਡੀਓ ਕਾਲ, ਫਿਰ ਅਸੀਂ ਦੇ ਦਾਂਗੇ ਅੱਜ ਦੇ ਦਿਨ। ਠੀਕ ਹੈ ਜੀ।
ਵੀਰੇ, ਇਹਨੂੰ ਪੰਜ ਵਾਰੀ ਹੁਣ ਦਵਾਈ ਲੈ ਚੱਲੇ, 5 ਮਹੀਨੇ ਤਾਂ ਇਹ ਫੇਰ ਹੋ ਗਿਆ ਸੀ। ਇਹਨੂੰ 20 ਦੌਰੇ ਪੈ ਗਏ ਜੀ, ਲਗਾਤਾਰ ਹੀ ਪਈ ਗਏ ਇਹਨੂੰ।
ਕਿੱਦਣ ਪਏ ਨੇ?
ਇਹਨੂੰ ਹੋ ਗਏ 15 ਕੁ ਦਿਨ, ਉਦੋਂ ਬਾਅਦ।
ਇਹਨੂੰ ਦਵਾਈ ਸੁੰਘਦੇ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਪੰਜਵਾਂ ਮਹੀਨਾ, ਪੰਜਵੀਂ ਵਾਰੀ।
ਅੰਗਰੇਜ਼ੀ ਦਵਾਈ ਕੋਈ ਨਾਲ?
ਉਹ ਖਾਣ ਛੱਡ ਦਿੱਤੀ।
ਉਹ ਬੰਦ ਆ ਜੀ।
ਕੋਈ ਨਸ਼ਾ ਪੱਤਾ, ਸੱਚ ਦੱਸੀ।
ਨਹੀਂ, ਨਸ਼ਾ ਪੱਤਾ ਕੋਈ ਨਹੀਂ ਕਰਦੇ।
ਨਸ਼ਾ ਪੱਤਾ ਨਹੀਂ ਕੋਈ ਖਾਂਦਾ ਹੈਗਾ।
ਨਸ਼ਾ ਪੱਤਾ ਨਹੀਂ ਕਰਦੇ।
ਇਸੇ ਇਹ ਬਿਜਲੀ ਦਾ ਕੰਮ
ਕੰਮ ਕੀ ਕਰਦਾ?
ਬਿਜਲੀ ਦਾ ਕੰਮ ਕਰਦੇ ਆਪਣਾ ਚੱਲਦਾ, ਬਿਜਲੀ ਦਾ ਕੰਮ ਕਰਦਾ।
ਬਿਜਲੀ ਦਾ ਕੰਮ ਆ।
ਕਿੰਨੀ ਤਰੀਕ ਨੂੰ ਆਈ ਸੀ ਪਹਿਲਾਂ, ਐਂ ਦੱਸੋ।
ਪਹਿਲਾਂ ਹੁਣ ਦੇਖੋ।
ਤੇ ਖਾਣਾ ਪੀਣਾ ਕੀ ਹੈ ਤੇਰਾ?
ਬਾ ਖਾਣਾ ਪੀਣਾ ਕੋਈ ਸਮਝ ਬਸ ਦੁੱਧ ਹੀ ਪੀਂਦੇ ਬਸ।
ਬਚਪਨ ਤੋਂ ਨਾ ਹੋਵੇ ਜੀ।
ਇੱਕੋ ਵਾਰੀ ਉਦੋਂ ਪਏ, ਮੁੜ ਕੇ ਤਾਂ ਠੀਕ ਰਿਹਾ ਦਵਾਈ ਨਾਲ।
ਦੁੱਧ ਹੀ ਪੀਦਾ, ਚਾਹ ਪੀ
ਇਹ ਬਚਪਨ ਤੋਂ ਪ੍ਰੋਬਲਮ ਆ ਕਿ ਵੱਡੇ ਹੋਏ ਨੂੰ ਹੋਈ?
ਨਹੀਂ, ਬਚਪਨ ਤੋਂ ਛੋਟਾ ਜਿਹਾ ਹੁੰਦਾ ਸੀ, ਛੋਟਾ ਜਿਹਾ ਹੁੰਦਾ ਸੀ।
ਬਚਪਨ ਤੋਂ ਹੀ।
ਬਚਪਨ ਵਾਲੀਆਂ ਨਾ ਜਿਹੜੀਆਂ ਅਸੀਂ ਪਹਿਲਾਂ ਹੀ ਕਹਿੰਦੇ ਆ ਵੀ 50% ਹੋ ਸਕਦਾ, ਕਿਉਂਕਿ ਗਾਰੰਟੀ ਨਹੀਂ।
ਪਹਿਲੀ ਵਾਰ ਕਿੰਨਾ ਆਇਆ?
ਮੈਂ ਤੁਹਾਨੂੰ ਪਹਿਲਾਂ ਬੋਲ ਕੇ ਦੱਸਿਆ, ਇਹ ਬਚਪਨ 'ਚ ਨਾ ਆਪਾਂ ਹੀ ਕਰ ਦਿੰਨੇ ਆ ਲੋਕ, ਜਵਾਕ ਨੂੰ ਭੜਕਾ ਲਿਆ, ਹਲਾਤਾ, ਮੋਟਰਸਾਈਕਲ ਤੇ ਲਈ ਫਿਰੇ, ਬੁੜੀਆਂ ਰਸੋਈ 'ਚ ਨਾਲ ਹੀ ਤੜਕੇ ਲਾਈ ਜਾਂਦੀਆਂ, ਪਰਹੇਜ਼ ਨਹੀਂ ਰੱਖਦੀਆਂ। ਕੋਈ ਨਾ, ਤੂੰ ਵਹਿਮ ਨਾ ਕਰ, ਦਵਾਈ ਖਾ, ਹੋ ਜੂ ਕੋਈ ਨਾ, ਰੱਬ ਕਰੂਗਾ।
ਨਹੀਂ, ਉਹ ਤਾਂ ਫਰਕ ਆ।
ਹਾਂ, ਫਰਕ ਪੈਂਦਾ ਪੈਂਦਾ ਪੈ ਜੂ। ਆ ਸੁੰਘ ਲੋ ਚੰਗਾ, ਇਹ ਦਵਾਈ ਸੁੰਘਣੀ ਉਵੇਂ ਹੀ ਸੁੰਘਣੀ ਆ। ਹਾਂ, ਡਰਨਾ ਨਹੀਂ। ਤੁਹਾਨੂੰ ਜਦੋਂ ਹੁਣ ਪਤਾ ਲੱਗਣ ਲੱਗ ਗਿਆ ਦੌਰਾ ਵੀ ਪਊਗਾ ਪਹਿਲਾਂ?
ਨਹੀਂ ਨਹੀਂ।
ਹਲੇ ਨਹੀਂ ਲੱਗਿਆ। ਜਦੋਂ ਪਤਾ ਲੱਗਣ ਲੱਗ ਗਿਆ, ਆਪਦੀ ਸੇਫ ਥਾਂ ਤੇ ਬਹਿ ਜਾਓ, ਕਿਉਂਕਿ 10-15 ਮਿੰਟ ਤਾਂ ਇਹ ਜਿਹੜਾ ਇਹ ਜ਼ਹਿਰ ਹੁੰਦਾ ਇੱਕ, ਉਹਨਾਂ ਟਾਈਮ ਤਾਂ ਇਹ ਲੈ ਜਾਂਦਾ। ਹਾਂ, ਕੋਈ ਨਹੀਂ,
ਬਹੁਤ ਫਰਕ ਹੈ।
ਹੋ ਜਾਊਗਾ ਜੀ, ਹੋ ਜਾਊਗਾ।
ਟੈਨਸ਼ਨ ਵੀ ਵੱਧ ਲੈਂਦਾ ਇਹ।
ਥੋੜੀ ਟੈਨਸ਼ਨ ਲੈਂਦਾ ਇਹ।
ਰਾਤ ਨੂੰ ਨੀਂਦ ਕਿਵੇਂ ਆਉਂਦੀ ਹੈ?
ਨੀਂਦ ਆ ਜਾਂਦੀ।
ਹੈਂ?
ਨੀਂਦ ਆ ਜਾਂਦੀ।
ਵੇਲੇ ਵੇਲੇ ਜਾਂਦੇ ਨਹੀਂ ਬਾਅਦ।
ਸੁਪਨੇ ਕਿੰਨੇ ਕੁ ਆਉਂਦੇ ਆ ਰਾਤ ਨੂੰ?
ਸੁਪਨੇ ਬੁਰੇ ਆ ਜਾਂਦੇ, ਫਿਰ ਅੱਖਾਂ ਖੁੱਲਦੀਆਂ ਨੇ।
ਤੁਰ ਕੇ ਰਾਤ ਨੂੰ ਬਾਥਰੂਮ ਕਰਨ ਵਗੈਰਾ?
ਬਰਾਬਰ ਉੱਠ ਉੱਠਦੇ ਆ, ਉਹ ਨਹੀਂ ਘੱਟ ਘੱਟ ਘੱਟ।
ਨੀਂਦ ਦੀ ਗੋਲੀ ਲੈ ਲੈ ਭਰਾਵਾ, ਤੇਰੇ ਦੌਰੇ ਦਿਨਾਂ 'ਚ ਹੀ ਹਟ ਜਾਣਗੇ। ਨਾਲ ਨੀਂਦ ਦੀ ਦਵਾਈ ਲੈ ਲੈ, ਤੇਰੇ ਸਟ੍ਰੈਸ ਆ ਨਾਲ ਦਿਮਾਗ ਤੇ, ਦਿਮਾਗ ਤੇ ਤੇਰੇ ਤਣਾਅ, ਇਹਨੂੰ ਉਹ ਲਿਖ ਦਿਓ ਗਾਜਬਾਨ ਵਗੈਰਾ।
ਠੀਕ ਹੈ।
ਘਬਰਾ ਕੇ ਜਿੰਨਾ ਵੀਰ ਗੱਲ ਕਰਦਾ, ਘਬਰਾ ਕੇ।
ਬਸ ਉਹ ਡਿਪਰੈਸ ਆ ਜੀ ਨਾਲ, ਇਹ ਮਿਰਗੀ ਤਾਂ ਹਟ ਜੂ ਇਹਦੇ ਨਾਲ, ਪਰ ਡਿਪਰੈਸ ਹਟਾਓ ਨਾ ਥੋੜੀ ਜਿਹੀ, ਦਿਮਾਗ ਨੂੰ ਵੀ ਇਹਦੇ ਤਾਕਤ ਮਿਲਣੀ ਚਾਹੀਦੀ ਹੈ। ਕੈਮੀਕਲ ਘਟ ਗਏ। ਇਹ ਤੁਸੀਂ ਸਰਕਾਰੀ ਹਸਪਤਾਲ 'ਚ ਜਾਓ। ਕਿੱਥੋਂ ਆਉਂਦੇ ਹੋ?
ਲੁਧਿਆਣੇ ਤੋਂ ਆਉਣਾ।
ਹਾਂਜੀ, ਲੁਧਿਆਣੇ ਜਾਂ ਜਿਹੜਾ ਵੀ ਨੇੜੇ ਸਰਕਾਰੀ ਹਸਪਤਾਲ ਲੁਧਿਆਣੇ ਜਾਓ, ਉਹਨੂੰ ਦੱਸ ਡਾਕਟਰ ਨੂੰ ਵੀ ਮੈਨੂੰ ਨੀਂਦ ਨਹੀਂ ਆਉਂਦੀ, ਸੁਪਨੇ ਹੀ ਆਈ ਜਾਂਦੇ ਆ, ਮੈਨੂੰ ਗੁੱਸਾ ਚੜ੍ਹਦਾ, ਮੈਨੂੰ ਖਿਝ ਚੜ੍ਹਦੀ ਆ।
ਕੁਹਾੜੇ ਤੋਂ ਆਇਆ।
ਠੀਕ ਆ? ਮਿਰਗੀ ਦਾ ਨਾਮ ਦੱਸੀ, ਬਾਕੀ ਦੱਸ ਕੇ ਦਵਾਈ ਲੈ ਲੈ, ਮਿਰਗੀ ਦੀ ਇਹ ਦੇ ਦਾਂਗੇ ਤੈਨੂੰ।
ਠੀਕ ਹੈ ਜੀ।
ਦੱਸ ਕੇ ਸਰਕਾਰੀ ਚ ਨਾਲੇ ਤਾਂ ਉਹ ਦਵਾਈ ਫਰੀ ਦੇਣਗੇ, ਨਾਲੇ ਤੁਹਾਡੇ ਪੈਸੇ ਬਚਣਗੇ, ਨਾਲੇ ਵਧੀਆ ਦਵਾਈ ਦੇਣਗੇ ਪ੍ਰਾਈਵੇਟ ਨਾਲੋਂ।
ਹਾਂਜੀ ਹਾਂਜੀ ਉਹ ਤਾਂ ਹੈ ਜੀ।
ਚਲੋ ਕਰਦੇ ਸਤਿੰਦਰ ਅੱਗੇ ਇਹਨਾਂ ਦੀ ਐਂਟਰੀ ਅੱਜ ਲੈ ਕੇ।
ਕਰਦਾ ਜੀ ਮੈਂ ਪੁਰਾਣਾ।
ਹੁਣ ਆਪਾਂ ਕੰਪਿਊਟਰ ਤੇ ਨਾ ਬੈਠ ਕੇ ਦੋਨੇ ਜਾਣੇ ਚਾੜਾਂਗੇ।
ਲਵਪ੍ਰੀਤ ਕੌਰ।
ਨਵੇਂ CPU ਤੇ ਨਵਾਂ ਲਿਆ ਕੇ ਨਾ ਸਾਰਾ ਸਮਾਨ ਉਹਦੇ ਤੇ ਚਾੜਾਂਗੇ।
ਉਹਦੇ ਜਾੜ
ਪੁਰਾਣੇ ਤਾਂ ਹੁਣ ਆਏ ਆ ਵੀ ਮੈਮਰੀ ਵਾਲੇ ਆ ਤਾਂ ਬਸ।
ਕਿੱਧਰ ਗਏ ਤੁਸੀਂ? ਬੇਅੰਤ ਹੈ। ਲਵਪ੍ਰੀਤ ਕੌਰ ਕਿੱਧਰ ਗਈ?
ਅੱਛਾ, ਚਲੋ ਤੁਸੀਂ ਕਾਹਦੀ ਲੈਣੀ ਹੈ ਜੀ?
ਮੈਂ ਤਾਂ ਉਹ ਹੀ ਲੈ ਕੇ ਆਉਂਦੀ ਹੁੰਦੀ ਜੀ, ਗੰਢਾਂ ਵੀ ਉਹ ਪਿਛਲੀ ਵਾਰ ਲੈ ਕੇ ਗਈ ਸੀ ਦਵਾਈ, ਤੇ ਆਹ ਦਵਾਈ ਘੱਟ ਦਿੱਤੀ ਹੈਗੀ, ਆਹ ਹੈਗੀ ਪੂਰੀ। ਇਹਦੇ ਚ ਦੂਸਰੀਆਂ ਗੋਲੀਆਂ ਪਾਈਆਂ ਨੇਗੀਆਂ, ਕੱਲੀਆਂ ਕਾਲੀ ਨਹੀਂ। ਇਹ 'ਚ ਜਿਹੜੀ ਦੂਸਰੀ ਗੋਲੀ ਪਾਉਂਦੇ ਨੇ ਦੋ, ਉਹ ਥੋੜ੍ਹੀਆਂ ਪਾਈਆਂ।
ਚਲੋ ਜੀ, ਧੰਨਵਾਦ ਦੇਖਣ ਲਈ ਸਾਰਿਆਂ ਦਾ।